ਹਾਂ, ਉਹ ਪੋਜ ਲਾ ਕੇ ਕਰਦਾ ਵੀਰ।
ਹਾਂ।
ਸਰ, ਕੀ ਨਾਂ ਜੀ?
ਮੈਂ ਡਾਕਟਰ ਮਾਨ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ, ਕਿਹੜੇ ਮੁੱਦਿਆਂ ਤੇ ਵੋਟ ਪਾਈ ਗਈ?
ਮੁੱਦੇ ਤੇ ਅਜੇ ਤੱਕ ਵੀ ਡਿਵੈਲਪਮੈਂਟ ਦੇ ਹੀ ਚੱਲੀ ਜਾ ਰਹੇ ਆ।
ਹਾਂਜੀ।
Second is corruption.
ਹਾਂਜੀ।
ਕਰਪਸ਼ਨ ਫ੍ਰੀ ਹੋਣਾ ਚਾਹੀਦਾ ਕੰਟਰੀ, ਜਿਹੜਾ ਕਿ it's a part of life now. ਜਿਹੜੀ ਕਰਪਸ਼ਨ ਹੈਗੀ ਆ ਨਾ, ਹਰ ਲੈਵਲ ਤੇ, ਚਾਹੇ ਉਹ ਕਲਾਸ 4 ਤੱਕ ਟੌਪ ਪਾਰਲੀਮੈਂਟੇਰੀਅਨ ਜਿਹੜੇ ਹੈਗੇ, ਆਲ ਆਰ ਕਰਪਟ।
ਜੇ ਗੱਲ ਕੀਤੀ ਜੇ ਪਹਿਲੇ ਜਿਹੜੇ ਕੌਂਸਲਰ ਸੀ, ਉਹਨਾਂ ਵੱਲੋਂ ਕੋਈ ਮੁੱਦੇ ਹੱਲ ਕੀਤੇ ਗਏ ਵਗੈਰਾ ਕਿ ਨਹੀਂ?
ਟੂ ਸਮ ਐਕਸਟੈਂਟ।
ਹਾਂਜੀ।
ਕੁਛ ਹੱਦ ਤੱਕ।
ਠੀਕ।
ਪਰ ਅਜੇ ਵੀ ਬਹੁਤ ਲੋੜ ਹੈਗੀ।
ਇਸ ਵਾਰ ਤੁਸੀਂ ਵੋਟ ਸੋਚ ਕੇ ਪਾਈ ਹੈ ਕਿ ਜਿਸ ਨੂੰ ਤੁਸੀਂ ਵੋਟ ਪਾਈ ਹੈ, ਉਹ ਤੁਹਾਡੇ ਸਮੱਸਿਆ ਦਾ ਹੱਲ ਹੈ ਜਿਹੜਾ ਕਰਵਾਏਗਾ?
I doubt it. Even now I doubt it also.
Okay.
ਨਹੀਂ, ਸਰੋਜ ਹੈ ਮੇਰਾ ਨਾਂ।
ਅੱਜ ਤੁਸੀਂ ਵੋਟ ਪਾਉਣ ਆਏ, ਕਿਹੜੇ ਮੁੱਦਿਆਂ ਤੇ ਵੋਟ ਪਾਉਣ ਆਏ?
ਬਈ ਇਹੀ ਹੈ ਕਿ ਸਾਡੇ ਮੁਹੱਲੇ ਦਾ ਸੁਧਾਰ ਹੋਵੇ, ਸਾਡੇ ਬੱਚੇ ਨਸ਼ੇ 'ਚ ਵਿਗੜਨ ਦੇ, ਉਹਨਾਂ ਨੂੰ ਕੰਮ ਕਾਜ ਮਿਲੇ। ਹੈਂ, ਸਾਡੇ ਮੁਹੱਲੇ ਦੇ ਕੋਈ ਨੌਕਰੀ ਆ, ਕੋਈ ਕੁਛ ਨਹੀਂ, ਬੱਚਿਆਂ ਦਾ ਬਸ ਬੇੜਾ ਗਰਕ ਹੋਇਆ ਪਿਆ ਸਾਰੇ ਸਾਡੇ ਮੁਹੱਲੇ 'ਤੇ। ਬਸ ਅਸੀਂ ਕਹਿੰਦੇ ਕਿ ਬਸ ਹਾਂ।
ਜੇ ਗੱਲ ਕੀਤੀ ਜਾਵੇ, ਪਹਿਲੇ ਕੌਂਸਲਰਾਂ ਵੱਲੋਂ ਕੋਈ ਮੁੱਦੇ ਹੱਲ ਕੀਤੇ ਗਏ?
ਨਹੀਂ, ਕੋਈ ਕੁਛ ਨਹੀਂ ਹੋਇਆ ਸਾਡੇ।
ਹਾਂਜੀ।
ਕੋਈ ਹੱਲ ਨਹੀਂ ਹੋਇਆ ਸਾਡੇ ਮੁਹੱਲੇ ਦਾ, ਕੁਛ ਵੀ ਨਹੀਂ ਹੋਇਆ।
ਆਂਦੇ ਜਦੋਂ ਆਂਦੇ, ਨਸ਼ਾ ਖਤਮ ਕਰਾਂਗੇ, ਤੁਹਾਡੇ ਬੱਚਿਆਂ
ਬਸ ਸਾਡੇ ਸੁਧਾਰ ਕਰਾਓ ਮੁਹੱਲੇ ਦਾ, ਬਸ ਬੱਚਿਆਂ ਨੂੰ ਨੌਕਰੀ ਮਿਲੇ, ਬੱਚੇ ਨੂੰ, ਹਾਂ, ਬਸ ਕੋਈ ਵੀ ਕੰਮ ਮਿਲੇ, ਬਸ ਚਲੋ ਬੱਚੇ ਸਾਡੇ ਸੁਧਰਨਾ ਚਾਹੀਦੇ, ਨਸ਼ੇ ਬੰਦ ਹੋਣਾ ਚਾਹੀਦੇ। ਸਾਡੇ ਮੁਹੱਲੇ ਦਾ ਮੁੱਦਾ ਇਹੀ ਹੈ ਕਿ ਬਸ ਸਾਡੇ ਬਈ ਮੁਹੱਲੇ ਤੇ ਸੁਧਾਰ ਹੋਣਾ ਚਾਹੀਦਾ।
ਸੁਧਾਰ ਹੋਵੇ ਸਾਡੇ ਬੱਚਿਆਂ ਨੂੰ।
ਸੁਧਾਰ ਹੋਣਾ ਚਾਹੀਦਾ।
ਨਸ਼ਾ ਖਤਮ ਕਰਨਾ ਚਾਹੀਦਾ ਇਹਨਾਂ ਨੇ।
ਭੈਣ ਜੀ, ਨਾਂ ਕੀ ਤੁਹਾਡਾ?
ਹਾਂਜੀ, ਲਾਡੋ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਇਹੋ ਹੀ ਵੀ ਨਸ਼ਾ ਖਤਮ ਕਰਨ ਬੱਚਿਆਂ ਦਾ।
ਹਾਂਜੀ।
ਨਸ਼ਿਆਂ ਤੇ ਤੁਹਾਡੇ ਬੱਚੇ ਇੱਕ ਪੂਰਾ ਹੋ ਗਿਆ, ਦੂਜਾ ਵੀ ਨਸ਼ਾ ਇੰਨਾ ਕਰਨ ਡਿਆ।
ਨਸ਼ੇ ਦੇ ਇਹਨਾਂ ਦਾ ਬੱਚਾ ਇੱਕ ਚਲ ਗਿਆ।
ਜਵਾਨ ਹੀ ਹੋ ਗਿਆ ਮੇਰਾ ਬੱਚਾ ਅੱਗੇ ਪੂਰਾ।
ਬੱਚੇ ਦਾ ਪਿਓ ਸੀ 1 ਸਾਲ।
ਦੂਜਾ ਵੀ ਨਸ਼ੇ 'ਚ ਵੜਿਆ ਹੋਇਆ।
ਹਾਂਜੀ। ਹੁਣ ਕੀ ਕਹਿਣਾ ਚਾਹੁੰਦੇ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਤੇ ਇਹ ਬੇਨਤੀ ਹੈ ਕਿ ਨਸ਼ਾ ਖਤਮ ਕਰੋ।
ਹਾਂ, ਤੇ ਹੋਰ ਕੀ।
ਅੱਗੇ ਵੀ ਕਹਿੰਦੇ ਝਾੜੂ ਵਾਲਾ ਜਿੱਤੇਗਾ ਜੀ, ਨਸ਼ਾ ਖਤਮ ਕਰੇਗਾ।
ਕੁਛ ਨਹੀਂ ਹੋਇਆ ਸੁਧਾਰ।
ਕੁਛ ਵੀ ਨਹੀਂ ਸੁਧਾਰ ਕੀਤਾ ਉਹਨਾਂ ਨੇ, ਕੁਛ ਵੀ ਨਹੀਂ ਕੀਤਾ। ਜਵਾਨ ਜਵਾਨ ਬੱਚੇ ਮਾਵਾਂ ਦੇ ਮਰਨ ਦੇ। ਕੀ ਫਾਇਦਾ ਸਾਨੂੰ ਵੋਟਾਂ ਪਾਉਣ ਦਾ?
ਹਾਂ, ਸਹੀ ਗੱਲ ਹੈ।
ਅਸੀਂ ਆਪਣੀਆਂ ਨੀਂਦਾਂ ਹਰਾਮ ਕਰਦੇ ਆ, ਭੱਜੇ ਦੌੜੇ ਤੜਕੇ ਦੇ ਤੁਰੇ ਫਿਰਦੇ ਆ ਉਹਨਾਂ ਦੇ ਪਿੱਛੇ।
ਹਾਂ।
ਤੇ ਪਰ ਸਾਡਾ ਵੀ ਤੇ ਸੁਧਾਰ ਕਰਨਾ ਚਾਹੀਦਾ।
ਕੋਠੀਆਂ ਵਿਚਾਰੇ ਕੰਮ ਕਰ
ਆਧਾਰ ਕਾਰਡ ਕਰਿਓ। ਹਾਂਜੀ। ਵੋਟ ਪਾਈ ਜੀ ਤੁਸੀਂ?
ਹਾਂਜੀ, ਪਾਈ।
ਕੀ ਕਹਿਣਾ ਚਾਹੋਗੇ, ਕੀ ਮੁੱਦੇ ਤੁਹਾਡੇ ਜਿਹੜੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਜਾਂ ਤੁਸੀਂ ਗਲੀ ਮੁਹੱਲੇ ਦੇ ਸੀਵਰੇਜ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਚਲੋ ਠੀਕ ਆ ਜੀ, ਸਾਰੇ ਕੰਮ ਸਵਾਰਨ ਦੇ।
ਨਸ਼ੇ ਨੁਸ਼ੇ ਛੁਡਾਵੇ।
ਠੀਕ।
ਬੱਚੇ ਸਾਡੇ ਵਿਗੜਨ ਦੇ।
ਬੱਚੇ ਸਾਡੇ ਵਿਗੜਦੇ ਆ, ਨਸ਼ਾ ਹੋਏ ਆ।
ਨਸ਼ੇ ਛੁਡਵਾਓ।
ਨਸ਼ੇ ਪਾਣੀ ਕਰਦੇ।
ਨਸ਼ਾ ਤੇ ਖਤਮ ਕਰਦੇ ਨਹੀਂ ਆ, ਨਸ਼ੇ ਦਾ।
ਸਾਡੇ।
ਅਸੀਂ ਦੇਖਦੇ ਹਾਂ ਕਿ ਜਿਹੜੀ ਪਾਣੀ ਦੀ ਸਮੱਸਿਆ ਹੈ,
ਹਾਂਜੀ ਹਾਂਜੀ।
ਮੇਰਾ ਨਾਮ ਗੁਰਜੀਤ ਹੈ ਜੀ।
ਅੱਜ ਵੋਟ ਪਾਉਣਾ, ਕੀ ਕਹਿਣਾ ਚਾਹੁੰਦੇ?
ਕੁਛ ਨਹੀਂ, ਵੋਟ ਤਾਂ ਅਸੀਂ ਇਹੀ ਸੋਚ ਕੇ ਪਾਉਂਦੇ ਹਾਂ ਕਿ ਜੋ ਸਾਡੇ ਮਾਈਂਡ ਵਿੱਚ ਜੋ ਸਵਾਲ ਨੇ, ਸਭ ਚੀਜ਼ਾਂ ਪੂਰੀਆਂ ਹੋਣੀਆਂ ਚਾਹੀਦੀਆਂ ਵਾ। ਹੁਣ ਦੇਖੋ, ਪਾ ਤੇ ਦਿੱਤੀ ਹੋਈ ਹੈ।
ਬਿਲਕੁਲ, ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਬਹੁਤ ਜ਼ਰੂਰੀ ਹੈ ਕਿ ਆਪਣੀ VOTING ਦਾ ਜਿਹੜਾ ਇਸਤੇਮਾਲ ਹੈ
ਕਿਹੜੇ ਕਿਹੜੇ ਮੁੱਦੇ ਨੇ?
ਮੁੱਦੇ ਮੇਨ ਇਹੀ ਨੇ ਕਿ ਇੱਕ ਮਤਲਬ ਮੇਨਲੀ ਇੱਕ ਟ੍ਰੈਫਿਕ ਦਾ ਲਗਾ ਲਓ, ਦੂਜਾ ਸਫਾਈ ਦਾ ਲਗਾ ਲਓ, ਹਰ ਚੀਜ਼ ਦਾ ਸੋਚ ਕੇ, ਇਸ ਦਿਨ ਲਈ ਸੋਚ ਕੇ ਰੱਖੀ ਦੀ ਹੈ।
ਉਹ ਸਹੀ ਢੰਗ ਦੇ ਨਾਲ ਕੀਤਾ ਜਾਏ। ਅਸੀਂ ਅੰਮ੍ਰਿਤਸਰ ਸ਼ਹਿਰ 'ਚ ਮੌਜੂਦ ਹਾਂ ਤੇ ਅੰਮ੍ਰਿਤਸਰ ਦੀਆਂ ਜਨਤਾ ਨਾਲ ਜਿਹੜੀ ਗੱਲਬਾਤ ਕਰ ਰਹੇ ਹਾਂ, ਉਹਨਾਂ ਦਾ ਇਹੀ ਕਹਿਣਾ ਹੈ ਕਿ ਅੰਮ੍ਰਿਤਸਰ ਸ਼ਹਿਰ
ਤੇ ਜੇ ਗੱਲ ਕੀਤੀ ਜਾਏ, ਪਹਿਲੇ ਜਿਹੜੇ ਕੌਂਸਲਰ ਉਹਨਾਂ ਵੱਲੋਂ ਕੋਈ ਮੁੱਦੇ ਹੱਲ ਕੀਤੇ ਗਏ ਵੈਸੇ ਕਿ ਨਹੀਂ?
ਚੰਗਾ ਉਮੀਦਵਾਰ ਚੁਣੋ। ਅਸੀਂ ਵੀ ਕਹਿੰਦੇ ਆ, ਚਾਹੇ ਉਹ ਬੀਜੇਪੀ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਕਿਸੇ ਵੀ ਹੋਵੇ, ਜੇ
ਹਾਂਜੀ, ਹੋਏ ਨੇ ਹੱਲ, ਪਹਿਲਾਂ ਵੀ ਹੋਏ ਨੇ। ਉਹੀ ਸੋਚ ਕੇ ਸੋਚ ਕੇ ਅੱਗੇ ਵੀ ਹੋਣਗੇ ਹੱਲ।
ਕੀ ਨਾਂ ਜੀ?
ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੇ ਨਾਲ ਤੁਰ
ਰਮੇਸ਼ ਚੋਪੜਾ।
ਹਾਂਜੀ, ਅੱਜ ਤੁਸੀਂ ਕਿਹੜੇ ਮੁੱਦਿਆਂ ਤੇ ਵੋਟ ਪਾਉਣ ਆਏ ਹੋ?
ਸਕਦਾ, ਤੁਹਾਡੇ ਕੰਮ ਕਰਵਾ ਸਕਦਾ, ਤੁਹਾਡੇ ਮੁਹੱਲਿਆਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੂਰ ਕਰ ਸਕਦਾ ਹੈ, ਤਾਂ ਉਸ ਨੂੰ
ਬਸ ਇਹੀ ਸੁਧਾਰ ਹੀ, ਸ਼ਹਿਰ ਦਾ ਸੁਧਾਰ ਚਾਹੁੰਦੇ ਹਾਂ।
ਹਾਂਜੀ।
ਵੋਟ ਪਾ ਕੇ ਤੁਸੀਂ ਜ਼ਰੂਰ ਜਿਤਾਓ ਤੇ ਚੰਗਾ ਜਿਹੜਾ ਉਮੀਦਵਾਰ ਹੈ ਉਸ ਨੂੰ ਆਪਣੇ ਇਲਾਕੇ ਦਾ ਕੌਂਸਲਰ ਬਣਾਓ ਤੇ ਚੰਗਾ ਇੱਕ ਮੇਅਰ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਵੇ, ਤਾਂ ਜੋ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਨੂੰ ਹੋਰ ਵੀ
ਮਤਲਬ ਵੋਟ ਪਾ ਕੇ ਅਸੀਂ ਇਹ ਵੀ ਚਾਹੁੰਦੇ ਹਾਂ ਨਾਲ ਵੀ ਅੱਜ ਵੋਟ ਪਾਈ ਆ, ਕੱਲ ਨੂੰ ਸਾਡੀ ਗੱਲ ਵੀ ਧਿਆਨ ਨਾਲ ਸੁਣ। ਕਈ ਵਾਰ ਤਾਂ ਬਹੁਤ ਵਾਰੀ ਇਹ ਕਹਿ ਦਿੰਦੇ ਵੀ ਅਸੀਂ ਤੁਹਾਨੂੰ ਪਹਿਚਾਣਦੇ ਨਹੀਂ, ਅਸੀਂ ਉਹ ਕਰਦੇ, ਇਹ ਕਰਦੇ। ਸਾਡੇ ਨਾਲ ਹੋਇਆ ਪਹਿਲਾਂ
ਹਾਂਜੀ।
ਖੂਬਸੂਰਤ ਬਣਾ ਸਕੇ।
ਸਾਡੇ ਨਾਲ।
ਵੋਟਾਂ ਲੈਣ ਆਏ ਉਦੋਂ ਹੀ ਅਸੀਂ ਇਹਨਾਂ ਨੂੰ ਕਈ ਵਾਰੀ ਦੇਖਦੇ ਹਾਂ, ਪਹਿਲੀ ਵਾਰੀ ਕਿ ਹੈ ਕੌਣ ਹੈ, ਬਾਅਦ ਵਿੱਚ
ਕੈਮਰਾਮੈਨ ਮਨੋਜ ਨਾਲ ਮਹਿਮਾਨ ਆਫ ਦਾ ਸਮਰ ਨਿਊਜ਼ ਅੰਮ੍ਰਿਤਸਰ।
ਜੇ ਗੱਲ ਕੀਤੀ ਜਾਵੇ, ਸਰਕਾਰ ਵੱਲੋਂ ਪਹਿਲੇ ਕੰਮ ਕੀਤੇ ਗਏ ਨੇ
ਕੋਈ।
ਕਿੰਨੇ ਮਿੰਟ ਦਾ?
ਜਿਹੜੇ?
ਹਾਂਜੀ, ਬਿਲਕੁਲ ਕੀਤੇ।
ਹਾਂਜੀ, ਠੀਕ।